ਕਹਾਣੀ ਦਾ ਨਾਂ, ਦਾਦਾ ਜੀ ਦਾ ਰਾਜ਼। ਇੱਕ ਵਾਰੀ ਦੀ ਗੱਲ ਹੈ, ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ 'ਚ ਗੁਰਪ੍ਰੀਤ ਨਾਂ ਦਾ ਨੌਜਵਾਨ ਰਹਿੰਦਾ ਸੀ। ਉਹ ਸ਼ਹਿਰ 'ਚ ਪੜ੍ਹਾਈ ਕਰ ਰਿਹਾ ਸੀ, ਪਰ ਛੁੱਟੀਆਂ 'ਚ ਪਿੰਡ ਆਇਆ ਹੋਇਆ ਸੀ। ਪਿੰਡ ਦੀ ਹਵਾ, ਖੇਤਾਂ ਦੀ ਸੋਹਣੀ ਖੁਸ਼ਬੂ ਤੇ ਚਰਖੀ ਦੀ ਆਵਾਜ਼, ਇਹ ਸਭ ਕੁਝ ਉਸ ਨੂੰ ਬਹੁਤ ਚੰਗਾ ਲੱਗਦਾ ਸੀ। ਇੱਕ ਸ਼ਾਮ ਉਹ ਆਪਣੇ ਦਾਦਾ ਜੀ ਨਾਲ ਹਵੇਲੀ ਦੇ ਪਿੱਛੇ ਬੈਠਾ ਚਾਹ ਪੀ ਰਿਹਾ ਸੀ। ਦਾਦਾ ਜੀ ਨੇ ਅਚਾਨਕ ਕਿਹਾ, "ਪੁੱਤਰ, ਤੈਨੂੰ ਪਤਾ ਏ, ਇਹ ਹਵੇਲੀ 100 ਸਾਲ ਪੁਰਾਣੀ ਏ। ਇੱਥੇ ਇੱਕ ਰਾਜ਼ ਲੁਕਿਆ ਹੋਇਆ ਏ।" ਗੁਰਪ੍ਰੀਤ ਹੱਸ ਪਿਆ, "ਕਿਹੋ ਜਿਹਾ ਰਾਜ਼, ਦਾਦਾ ਜੀ?" ਦਾਦਾ ਜੀ ਨੇ ਅੱਖਾਂ ਚੌੜੀਆਂ ਕਰਦਿਆਂ ਆਹਿਸਤਾ ਦੱਸਿਆ, "ਇਹ ਹਵੇਲੀ ਦੇ ਨੀਵੇਂ ਇੱਕ ਸੁਰੰਗ ਏ। ਮੇਰੇ ਦਾਦਾ ਜੀ ਦੱਸਦੇ ਸਨ ਕਿ ਇੱਥੇ ਇੱਕ ਪੁਰਾਣਾ ਖਜ਼ਾਨਾ ਨੰਨ੍ਹਾ ਕੀਤਾ ਗਿਆ ਸੀ। ਪਰ ਕਿਸੇ ਨੇ ਕਦੇ ਹੌਸਲਾ ਨਹੀਂ ਕੀਤਾ ਉਹ ਖੋਲ੍ਹਣ ਦਾ।" ਗੁਰਪ੍ਰੀਤ ਦੇ ਮਨ 'ਚ ਜਿਗਿਆਸਾ ਜਨਮ ਲੈ ਗਈ। ਰਾਤ ਨੂੰ ਉਹ ਟਾਰਚ ਲੈ ਕੇ ਹਵੇਲੀ ਦੇ ਨੀਵੇਂ ਉਤਰ ਗਿਆ। ਉੱਥੇ ਉਸਨੇ ਜਦ ਇੱਕ ਪੁਰਾਣਾ ਦਰਵਾਜ਼ਾ ਲੱਭਿਆ, ਤਾਂ ਉਹ ਥੋੜ੍ਹੀ ਕੋਸ਼ਿਸ਼ ਨਾਲ ਖੁੱਲ੍ਹ ਗਿਆ। ਅੰਦਰ ਜਾ ਕੇ ਉਸ ਨੂੰ ਪੁਰਾਣੇ ਲੋਹੇ ਦੇ ਡੱਬੇ ਮਿਲੇ। ਜਦ ਉਸਨੇ ਇੱਕ ਡੱਬਾ ਖੋਲ੍ਹਿਆ, ਤਾਂ ਉਸ ਵਿੱਚ ਕਾਗਜ਼ਾਂ ਦੀ ਇੱਕ ਗੱਡੀ ਸੀ, ਰਾਜੇ ਮਹਾਰਾਜਿਆਂ ਦੇ ਦਸਤਾਵੇਜ਼, ਪੁਰਾਣੀ ਨਕਸ਼ੀ ਅਤੇ ਸੋਨੇ ਦੀਆਂ ਚਾਬੀਆਂ। ਇਹ ਸੱਚਮੁੱਚ ਇੱਕ ਇਤਿਹਾਸਕ ਖਜ਼ਾਨਾ ਸੀ। ਸਵੇਰੇ ਗੁਰਪ੍ਰੀਤ ਨੇ ਦਾਦਾ ਜੀ ਨੂੰ ਸਭ ਕੁਝ ਦੱਸਿਆ। ਦਾਦਾ ਜੀ ਦੀਆਂ ਅੱਖਾਂ ਖੁਸ਼ੀ ਨਾਲ ਭਰ ਆਈਆਂ। "ਬੱਚੇ, ਤੂੰ ਸੱਚਮੁੱਚ ਸਾਡੇ ਪਰਿਵਾਰ ਦੀ ਇੱਜ਼ਤ ਬਚਾ ਲਈ। ਹੁਣ ਇਹ ਖਜ਼ਾਨਾ ਸਰਕਾਰ ਨੂੰ ਦੇ ਦਿਆਂਗੇ, ਤਾਂ ਕਿ ਪਿੰਡ ਲਈ ਸਕੂਲ, ਹਸਪਤਾਲ ਬਣ ਸਕਣ।" ਕੁਝ ਹਫ਼ਤੇ ਬਾਅਦ ਪਿੰਡ 'ਚ ਇੱਕ ਨਵਾਂ ਪਬਲਿਕ ਸਕੂਲ ਬਣ ਗਿਆ, ਜਿਸ ਦਾ ਨਾਂ ਦਾਦਾ ਜੀ ਮੈਮੋਰੀਅਲ ਸਕੂਲ ਰੱਖਿਆ ਗਿਆ। ਗੁਰਪ੍ਰੀਤ ਨੇ ਆਪਣੀ ਪੜ੍ਹਾਈ ਮੁਕੰਮਲ ਕਰਕੇ ਪਿੰਡ ਵਿੱਚ ਹੀ ਸਿੱਖਿਆ ਸੇਵਾ ਲਈ ਇੱਕ ਅਧਿਆਪਕ ਵਜੋਂ ਕੰਮ ਕਰਨਾ ਸ਼ੁਰੂ ਕੀਤਾ। ਵਕਫਾ, ਵਕਫਾ, ਵਕਫਾ। ਸਿੱਖਿਆ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਪੁਰਖਿਆਂ ਦੀ ਵਿਰਾਸਤ ਸਿਰਫ਼ ਜਾਇਦਾਦ ਨਹੀਂ, ਸਬਕ ਵੀ ਹੁੰਦੇ ਹਨ। ਜੇ ਅਸੀਂ ਉਹਨਾਂ ਦੀ ਕਦਰ ਕਰੀਏ, ਤਾਂ ਕਈ ਵਾਰੀ ਇਤਿਹਾਸ ਆਪਣਾ ਰੰਗ ਦਿਖਾਉਂਦਾ ਹੈ।